ਹਰਜੋਤ ਸਿੰਘ ਜੀ, ਪ੍ਰੋਪ 50 ਦੀ ਆਪਾਂ ਗੱਲ ਕਰ ਰਹੇ ਸੀਗੇ। ਪ੍ਰੋਪ 50 ਜਿਹੜੀ ਆ ਇੱਥੇ ਗੈਵਿਨ ਨਿਊਸਮ ਨੇ, ਗਵਰਨਰ ਜਿਹੜੇ ਆ, ਉਹਨਾਂ ਨੇ ਇਸ ਕਰਕੇ ਲਿਆਂਦੀ ਸੀ ਵੀ ਜਿਹੜੇ ਟਰੰਪ ਆ, ਉਹਨਾਂ ਨੇ ਕਿਹਾ ਵੀ ਮੈਨੂੰ ਪੰਜ ਸੀਟਾਂ ਚਾਹੀਦੀਆਂ ਤੇ ਟੈਕਸਸ ਵਾਲਾ ਗ੍ਰੈਗ ਐਬਟ ਆ, ਉਹ ਕਹਿੰਦਾ ਮੈਂ ਥਾਲੀ 'ਚ ਪਾ ਕੇ ਦਿੰਦਾ ਆ, ਤੇ ਇਹ ਜਿਹੜੇ ਡੈਮੋਕ੍ਰੇਟ ਆ, ਉਹ ਕਹਿੰਦੇ ਵੀ ਨਹੀਂ, ਅਸੀਂ ਇਦਾਂ ਨਹੀਂ ਪਾਉਣ ਦੇਣੀ, ਸਾਡੀ ਥਾਲੀ ਵੀ ਜਿਹੜੀ ਉਹ ਤਿਆਰ ਆ। ਤੇ ਉਸੇ ਤਰੀਕੇ ਦੇ ਨਾਲ ਫਿਰ ਇਹਨਾਂ ਨੇ ਕੀਤੀ। ਪਰ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਆਪਣੀ ਕਮਿਊਨਿਟੀ ਦੇ ਵਿੱਚ ਇਸ ਦੇ ਉਲਟ ਇਸ ਲਈ ਵੋਟ ਜਿਹੜੀ ਉਹ ਪਈ ਆ ਕਿਉਂਕਿ ਗਵਰਨਰ ਦੇ ਜਿਹੜਾ ਬਿੱਲ ਆ, ਉਸ ਨੂੰ ਵੀਟੋ ਕਰ ਦਿੱਤਾ ਸੀ। ਹੁਣ ਟਰੰਪ ਹੋਣਾ ਨੇ ਇਹ ਪ੍ਰੋਪ 50 ਜਿਹੜੀ ਆ ਪਾਸ ਹੋਣ ਤੋਂ ਬਾਅਦ ਦੇ ਵਿੱਚ, ਹਰਜੋਤ ਸਿੰਘ ਜੀ, ਮੈਂ ਦੇਖਿਆ ਵੀ ਆਲਰੇਡੀ ਉਹਨਾਂ ਨੇ ਲੀਗਲ ਐਕਸ਼ਨ ਦੀ ਜਿਹੜੀ ਧਮਕੀ ਆ ਉਹ ਦੇ ਦਿੱਤੀ ਆ। ਯੂਐਸ ਡਿਪਾਰਟਮੈਂਟ ਆਫ ਜਸਟਿਸ, ਉਹਨਾਂ ਨੇ ਇਲੈਕਸ਼ਨ ਮੋਨੀਟਰਸ ਪੰਜ ਜਿਹੜੀਆਂ California ਦੀਆਂ ਕਾਉਂਟੀਜ਼ ਆ, ਉੱਥੇ ਜਿਹੜੀਆਂ ਉਹ ਘੱਲੇ ਸੀਗੇ। ਕੱਲ ਜਿਹੜੀ ਫਰੈਜ਼ਨੋ ਕਾਉਂਟੀ ਦੇ ਜਿਹੜੇ ਹਰਜੋਤ ਸਿੰਘ ਜੀ, ਕਲੋਵਿਸ ਦੇ ਸ਼ਹਿਰ ਦੇ ਵਿੱਚ ਮੈਂ ਵੀ ਵੋਟ ਪਾਉਣ ਗਿਆ, ਉਦੋਂ 5-7 ਮਿੰਟ ਹੀ ਜਿਹੜੇ ਉਦਾਂ ਬਚੇ ਸੀਗੇ, ਕਿਉਂਕਿ ਬੈਲਟ ਆਇਆ ਹੋਇਆ ਸੀਗਾ ਤੇ ਆਪਾਂ ਦੇਖਣਾ ਸੀਗਾ ਜਾ ਕੇ, ਜਿਹੜਾ ਮੈਂ ਚਾਹੁੰਦਾ ਸੀਗਾ ਵੀ ਉੱਥੇ ਵੋਟ ਜਿਹੜੀ ਉਹ ਪਾਈ ਜਾਵੇ। ਸੋ ਕੰਮ ਤੋਂ ਬਾਅਦ ਜਦ ਉੱਥੇ ਗਏ ਤਾਂ ਲਾਈਨ ਲੱਗੀ ਪਈ ਸੀਗੀ। ਸੋ ਲੋਕਾਂ ਦੇ ਵਿੱਚ ਚਾਅ ਸੀਗਾ ਵੋਟ ਜਿਹੜੇ ਉਹ ਪਾਉਣ ਦਾ ਅਤੇ ਅਖੀਰਲੇ ਮਿੰਟ ਤੱਕ ਵੀ ਲੋਕ ਜਿਹੜੇ ਉਹ ਵੋਟ ਪਾਉਣ ਦੇ ਲਈ ਆ ਰਹੇ ਸੀ। ਪਰ ਇੱਕ ਅਫਸੋਸ ਵਾਲੀ ਗੱਲ ਜਿਹੜੀ ਆ California ਵਾਲਿਆਂ ਨੂੰ ਜਿਹੜੀ ਉਹ ਬੜੇ ਸਾਹਮਣਾ ਕਰਨਾ ਪੈਂਦਾ ਵੀ ਵੋਟ ਪਾ ਕੇ ਆਏ ਆ, 8 ਉਧਰੋਂ ਵੱਜੇ ਆ ਤੇ ਘਰੇ ਅਜੇ ਪਹੁੰਚੇ ਵੀ ਨਹੀਂ ਸੀ, ਪੈਰ ਵੀ ਨਹੀਂ ਸੀ ਧਰਿਆ ਤੇ ਆਲਰੇਡੀ ਬ੍ਰੇਕਿੰਗ ਨਿਊਜ਼ ਆ ਗਈ ਸੀਗੀ ਵੀ ਪ੍ਰੋਪ 50 ਜਿਹੜੀ ਉਹ ਉਸ ਨੂੰ ਪਾਸ ਜਿਹੜਾ ਉਹ ਕਰ ਦਿੱਤਾ ਜਿਹੜਾ ਹੋ ਗਿਆ ਆ। ਸੋ California ਦੇ ਵੋਟਰਸ ਨੂੰ ਇਹ ਜਿਹੜੀ ਨਿਰਾਸ਼ਾ ਆ ਉਹ ਕਈ ਵਾਰੀ ਜਿਹੜੀ ਸਾਹਮਣਾ ਕਰਨਾ ਪੈਂਦਾ ਆ। ਫਿਰ ਉਹ ਬੰਦੇ ਤਾਂ ਹੀ ਅਗਲੀ ਵਾਰੀ ਕਹਿੰਦੇ, ਯਾਰ ਸਾਡੀ ਵੋਟ ਪਾਈ ਦਾ ਫਾਇਦਾ ਹੀ ਕੀ ਆ ਜੇ ਘਰੇ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਜਿਹੜਾ ਨਤੀਜਾ ਆ ਉਹ ਜਿਹੜਾ ਉਹ ਆ ਜਾਂਦਾ ਆ। ਇਹਦੇ ਵਿੱਚ ਮੁੱਖ ਕਾਰਨ ਇਹ ਵੀ ਹੁੰਦਾ ਹੈ ਹਰਜੋਤ ਸਿੰਘ ਜੀ ਵੀ ਕਿਉਂਕਿ ਬਹੁਤ ਸਾਰੇ ਜਿਹੜੀ ਅਰਲੀ VOTING ਆ ਉਹ California 'ਚ ਹੋ ਜਾਂਦੀ ਆ, ਉਹ ਟੈਬੂਲੇਟ ਕਰਕੇ ਰੱਖੀ ਹੁੰਦੀ ਆ ਤੇ ਜਿੱਦਾਂ ਹੀ 8 ਵਜਦੇ ਉਹ ਨਾਲ ਦੇ ਨਾਲ ਅਪਡੇਟ ਕਰ ਦਿੱਤੀ ਜਾਂਦੀ ਆ ਤੇ ਜਿਹੜੇ ਪੋਲਿੰਗ ਸੈਂਟਰਸ ਹੁੰਦੇ ਆ, ਉਹਨਾਂ ਦੀਆਂ ਵੋਟਾਂ ਨੂੰ ਫਿਰ ਹੌਲੀ ਹੌਲੀ ਜਿਹੜਾ ਇੱਕ ਸੈਂਟਰਲਾਈਜ਼ਡ ਪੁਆਇੰਟ ਹੁੰਦਾ ਆ, ਉੱਥੇ ਵੋਟਾਂ ਲਿਆਂਦੀਆਂ ਜਾਂਦੀਆਂ, ਖੋਲ੍ਹੀਆਂ ਜਾਂਦੀਆਂ, ਗਿਣੀਆਂ ਜਾਂਦੀਆਂ ਆ। ਸੋ ਇਹ ਪੂਰਾ ਇੱਕ ਮਹੀਨਾ ਲੱਗਦਾ ਆ ਇਸ ਇਲੈਕਸ਼ਨਸ ਦੇ ਨਤੀਜਿਆਂ ਨੂੰ ਅਫੀਸ਼ੀਅਲੀ ਸਰਟੀਫਾਈ ਕਰਨ ਦੇ ਲਈ। ਅਨਅਫੀਸ਼ੀਅਲ ਤੌਰ ਦੇ ਉੱਤੇ ਜਿਹੜੀ ਪ੍ਰੋਪ 50 ਆ ਉਹ ਪਾਸ ਹੋ ਚੁੱਕੀ ਹੈਗੀ ਆ। ਸੋ ਪਰ ਅੱਜ ਇਹ ਆ ਵੀ ਪ੍ਰੋਪ 50 ਦੇ ਬਾਬਤ ਜਿਹੜਾ ਟਰੰਪ ਹੋਣਾ ਨੇ ਕਿਹਾ ਵੀ ਅਸੀਂ ਤੁਹਾਨੂੰ ਜਿਹੜਾ ਅਦਾਲਤ ਵਿੱਚ ਇਸ ਦੇ ਉਲਟ ਘੜੀਸ ਸਕਦੇ ਆ। ਕੱਲ ਨਿਊਸਮ ਨੇ ਵੀ ਤਕਰੀਬਨ 9 ਕੁ ਵਜੇ ਤੋਂ ਪਹਿਲਾਂ, 5-7 ਮਿੰਟ ਪਹਿਲਾਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਪ੍ਰੋਪ 50 ਦੇ ਜਿਹੜੇ ਆ ਉਹ ਜਿੱਤ ਹੋ ਜਾਣ ਤੋਂ ਬਾਅਦ ਚ। ਉਹਨਾਂ ਨੇ ਕਿਹਾ ਵੀ 90 ਦਿਨ ਦੀ ਸਾਡੇ ਕੋਲ ਸਪ੍ਰਿੰਟ ਸੀਗੀ ਤੇ ਅਨਪ੍ਰੈਸੀਡੈਂਟਡ ਵੇ ਦੇ ਨਾਲ ਅਸੀਂ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਆ। ਅਸੀਂ ਜਿਹੜੇ ਡੋਨਲਡ ਟਰੰਪ ਹੋਣਾ ਦੀ ਜਿਹੜੀ ਪ੍ਰੈਜ਼ੀਡੈਂਸੀ ਆ, ਉਹਨਾਂ ਦੀ ਜਿਹੜੀ ਰੈਕਲੈਸਨੈਸ ਆ, ਉਸ ਦੇ ਬਰਾਬਰ ਜਿਹੜਾ ਆ ਉਹ ਅਸੀਂ ਖੜੇ ਰਹੇ ਆ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੈਲੀਫੋਰਨੀਅਨ ਬੀਅਰ ਨੂੰ ਪੋਕ ਕੀਤਾ ਆ ਤੇ ਜਿਹੜਾ ਬੇਅਰ ਆ, ਭਾਲੂ ਆ, ਰਿੱਛ ਆ ਜਿਹੜਾ ਆ, ਉਹ ਹੁਣ ਦਹਾੜਿਆ ਆ ਤੇ ਅਨਪ੍ਰੈਸੀਡੈਂਟਡ ਟਰਨ ਆਊਟ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲਿਆ ਆ ਤੇ ਸ਼ਾਨਦਾਰ ਜਿਹੜਾ ਰਿਜ਼ਲਟ ਆ ਉਸ ਦਾ ਉਸ ਦੇ ਵਿੱਚ ਜਿਹੜਾ ਉਹ ਆਇਆ। ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜੇ ਰੀਡਿਸਟ੍ਰਿਕਟਿੰਗ ਆ, ਉਹ ਹੁਣ ਵਰਜੀਨੀਆ ਤੇ ਮੈਰੀਲੈਂਡ ਦੇ ਵਿੱਚ ਵੀ ਜਿਹੜੀ ਹੋਊਗੀ, ਕਿਉਂਕਿ ਟੈਕਸਸ ਤੋਂ ਬਾਅਦ 'ਚ ਹੋਰ ਵੀ ਜਿਹੜੀਆਂ ਰੈੱਡ ਸਟੇਟਸ ਆ, ਉਹਨਾਂ ਨੇ ਵੀ ਜਿਹੜੀ ਰੀਡਿਸਟ੍ਰਿਕਟਿੰਗ ਆ ਉਸ ਦੇ ਵੱਲ ਨੂੰ ਕਦਮ ਵਧਾਏ ਆ ਤੇ ਹੁਣ ਜਿਹੜੇ ਡੈਮੋਕ੍ਰੇਟ ਜਿਹੜੀਆਂ ਹੈਗੇ ਨੇ ਸੂਬੇ, ਉਹ ਵੀ ਇਸ ਦੇ ਵਿੱਚ ਜਿਹੜਾ ਆ ਉਹ ਅੱਗੇ ਨੂੰ ਕਦਮ ਜਿਹੜਾ ਉਹ ਵਧਾ ਰਹੇ ਨੇ। ਸੋ let's see ਅੱਗੇ ਹੁਣ ਕੀ ਬਣਦਾ ਆ। ਕੱਲ ਜਿਹੜੇ ਵਿੰਸ ਫੋਂਗ ਆ, ਇਥੋਂ ਦੇ ਕਾਂਗਰਸਮੈਨ, ਉਹਨਾਂ ਨੇ ਕਿਹਾ ਵੀ ਅੱਜ ਜਿਹੜੇ ਰੀਡਿਸਟ੍ਰਿਕਟਿੰਗ ਦੀ ਜਿੱਤ ਤੋਂ ਬਾਅਦ ਦੇ ਵਿੱਚ California ਦੇ ਬਹੁਤ ਸਾਰੇ ਜਿਹੜੇ ਕੈਲੀਫੋਰਨੀਅਨਸ ਆ, ਉਹਨਾਂ ਦੇ ਸਿਟੀਜ਼ਨ ਆ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਉਹ ਖਤਮ ਜਿਹੜੀ ਉਹ ਹੋ ਜਾਵੇਗੀ, ਕਿਉਂਕਿ ਇਹ ਜਿਹੜੀਆਂ ਸੀਟਾਂ ਆ ਰਿਪਬਲਿਕਨਸ ਦੇ ਹੱਥੋਂ ਜਿਹੜੀਆਂ ਉਹ ਖੁੰਝ ਸਕਦੀਆਂ ਨੇ।